ਲੋਕਾਂ ਨੇ ਮਨ ਬਣਾ ਲਏ ਨੇ, ਉਹਨਾਂ ਨੇ ਮੋਦੀ ਨੂੰ ਭਜਾਉਣਾ ਹੈ। ਅਕਾਲੀ ਦਲ ਕੋਲੋਂ ਵੀ ਉਹਨਾਂ ਨੇ ਬਦਲੇ ਲੈਣੇ ਨੇ ਤੇ ਉਹਨਾਂ ਨੇ ਜਿਹੜੇ ਪਿਛਲੇ ਸਤਾਈ ਮਹੀਨਿਆਂ ਦੇ ਵਿੱਚ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ, ਉਹਨਾਂ ਨੂੰ ਵੀ ਉੱਥੋਂ ਬਦਲਾ ਲੈਣਾ।
ਜਦੋਂ
ਜਿਹਦਾ ਜਵਾਨ ਪੁੱਤ ਚਲਾ ਜਾਂਦਾ ਹੈ, ਉਹਨੂੰ ਪੁੱਛ ਕੇ ਵੇਖੋ। ਨਸ਼ਾ ਜਿਹੜਾ ਹੈ ਕਰਿਆਨੇ ਵਾਲੀਆਂ ਦੁਕਾਨਾਂ ਤੋਂ ਵੀ ਗਲੀ ਗਲੀ ਹੱਟੀ ਹੱਟੀ ਮਿਲ ਰਿਹਾ ਹੈ। ਲੋਕਾਂ ਦੀ ਮੰਗ ਹੈ ਕਿ ਨਸ਼ਾ ਖਤਮ ਹੋਣਾ ਚਾਹੀਦਾ। ਵਿਜੇ ਕੁਮਾਰ ਪ੍ਰਤਾਪ ਦਾ ਇਹ ਕਹਿਣਾ ਕਿ ਪੁਲਿਸ ਦੇ ਦੋ ਅਫਸਰ ਜਿਨ੍ਹਾਂ ਨੂੰ ਰਾਘਵ ਚੱਢਾ ਦੀ ਸ਼ਹਿ ਪ੍ਰਾਪਤ ਹੈ, ਉਹ ਜਿਹੜੇ ਨੇ ਉਹ ਨਸ਼ੇ ਇਨਵੋਲਵਡ ਨੇ, ਕਿਉਂ ਨਹੀਂ ਉਹਨਾਂ ਤੇ ਐਕਸ਼ਨ ਲਿਆ ਗਿਆ?
ਤੁਹਾਨੂੰ ਲੱਗਦਾ ਬੀਜੇਪੀ ਦੇ ਪੈਰਾਂ ਥੱਲੇ ਸੇਕ ਨਜ਼ਰ ਆ ਰਿਹਾ?
ਉਹਨਾਂ ਨੂੰ ਜਾ ਕੇ ਤੇ ਕੋਈ ਹਾਰ ਪੈਂਦੇ ਨੇ, ਮੈਂ ਸਮਝਦਾ ਪਾਥੀਆਂ ਪੈਣ ਡਈਆਂ ਨੇ। ਪਰ ਮੈਂ ਤੁਹਾਡੇ ਕੈਮਰੇ ਦੇ ਰਾਹੀਂ, ਮੀਡੀਆ ਦੇ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਵੀ ਉਹਨਾਂ ਨਾਲ ਗੁੱਸਾ ਕੱਢਿਆ ਜੇ ਭਾਈ, ਪਾਥੀਆਂ ਨਾ ਮਾਰਿਆ ਜੇ। ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਸਕਦਾ ਕਿ ਮਜੀਠੇ ਦੇ ਵਿੱਚੋਂ ਐਤਕੀ ਕਾਂਗਰਸ ਵੱਡੀ ਗਿਣਤੀ ਦੇ ਨਾਲ, ਕਾਂਗਰਸ ਪਾਰਟੀ ਦੂਜੀਆਂ ਪਾਰਟੀ ਨਾਲੋਂ ਅੱਗੇ ਜਾਏਗੀ।
ਪੰਜਾਬ ਵਿੱਚ ਲਗਾਤਾਰ ਹੀ ਲੋਕ ਸਭਾ ਚੋਣਾਂ ਜਿਹੜੀਆਂ ਨੇ ਭਖਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦਾ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਹੈ, ਜਿਸ ਨੂੰ ਲੈ ਕੇ ਮਜੀਠੇ ਹਲਕੇ ਤੇ ਸਾਰਿਆਂ ਦੀ ਨਜ਼ਰ ਜਿਹੜੀ ਆ ਬਣੀ ਹੋਈ। ਭਗਵੰਤ ਪਾਲ ਸਿੰਘ ਜੀ ਸੱਚਾ ਸਾਡੇ ਨਾਲ ਮੌਜੂਦ ਨੇ। ਸੱਚਾ ਸਾਹਿਬ, ਸਵੇਰ ਤੋਂ ਹੀ ਮਜੀਠਾ ਦੇ ਵਿੱਚ ਮੌਜੂਦ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਪਹਿਲਾਂ ਤਾਂ ਜੀ?
ਤੁਸੀਂ ਸਾਡੇ ਨਾਲ ਹੀ ਹੋ, ਤੁਸੀਂ ਵੇਖ ਹੀ ਰਹੇ ਹੋ। ਅੱਜ ਅਸੀਂ ਪੰਜ ਮਜੀਠਾ ਹਲਕੇ ਦੇ ਵਿੱਚ ਵੱਡੀਆਂ ਰੈਲੀਆਂ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੇ ਹੱਕ ਵਿੱਚ ਕਰਵਾਈਆਂ ਨੇ ਤੇ ਆਹ ਕੈਮਰਾਮੈਨ ਨੂੰ ਕੋਈ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਮਜੀਠੇ ਦੇ ਲੋਕ ਚਟਾਨ ਦੀ ਤਰ੍ਹਾਂ ਕਾਂਗਰਸ ਪਾਰਟੀ ਦੇ ਹੱਕ ਵਿੱਚ ਨੇ, ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਣਗੇ।
ਸੱਚਾ ਸਾਹਿਬ, ਤੁਸੀਂ ਹਮੇਸ਼ਾ ਕਹਿੰਦੇ ਰਹੇ ਹੋ ਕਿ ਲਾਲੀ ਮਜੀਠੀਆ ਤੇ ਬਿਕਰਮ ਸਿੰਘ ਮਜੀਠੀਆ ਸਾਂਝੇ ਰਹੇ ਨੇ, ਹੁਣ ਉਹਨਾਂ ਸਾਬਤ ਵੀ ਕਰਕੇ ਦਿਖਾਤਾ, ਇਕੱਠੇ ਹੋ ਗਏ ਨੇ। ਕੀ ਕਹਿਣਾ ਚਾਹੋਗੇ, ਫਸਟ ਓਪੀਨੀਅਨ ਕੀ ਹੈ ਤੁਹਾਡੀ ਉੱਤੇ?
ਇਹ ਉਹਨਾਂ ਨੂੰ ਪੁੱਛਿਆ ਜੇ ਜਿਹੜੇ ਇੱਕ ਦੂਜੇ ਦੇ ਖਿਲਾਫ ਅੱਗ ਤੇ ਪਾਣੀ ਕਿਵੇਂ ਇਕੱਠਾ ਹੋਇਆ, ਇਹ ਉਹਨਾਂ ਨੂੰ ਸਵਾਲ ਕਰਿਆ ਜੇ, ਇਹ ਮੇਰੇ ਤੇ ਸਵਾਲ ਕਰਨਾ ਨਹੀਂ ਤੁਹਾਡਾ ਬਣਦਾ, ਉਹਨਾਂ ਨੂੰ ਪੁੱਛਿਆ ਜੇ।
ਕੀ ਲੱਗ ਕੀ ਲੱਗਦਾ ਕਿ ਅੱਖਾਂ ਅੱਖਾਂ ਮਿਲਾਉਣ ਜੋਗੇ ਹੈ ਨੇ, ਕਿਉਂਕਿ ਜਿਸ ਤਰ੍ਹਾਂ ਦੇ ਬਿਆਨ ਸਾਹਮਣੇ ਆਉਂਦੇ ਸਨ?
ਮੈਂ ਕਿਹਾ ਵੀ ਇਹ ਮੈਂ ਇਹਦੇ ਬਾਰੇ ਬਿਆਨ ਨਹੀਂ ਦੇਣਾ ਚਾਹੁੰਦਾ, ਇਹਦੇ ਬਾਰੇ ਤੁਸੀਂ ਆਪ ਉਹਨਾਂ ਨੂੰ ਪੁੱਛਿਆ ਜੇ, ਦੋਵਾਂ ਦੇ ਅੱਗੇ ਕੈਮਰਾ ਕਰਿਆ ਜੇ ਵੀ ਤੁਹਾਡੇ ਕੀ ਬਿਆਨ ਨੇ, ਜਿਨ੍ਹਾਂ ਦੇ ਖਿਲਾਫ ਸਾਰੀ ਉਮਰ ਇੱਕ ਦੂਜੇ ਦੇ ਖਿਲਾਫ ਤੁਸੀਂ ਅਪਮਾਨਜਨਕ ਸ਼ਬਦਾਵਲੀ ਵੀ ਬੋਲਦੇ ਰਹੇ, ਕਈ ਜਿਹੜੇ ਸ਼ਬਦ ਸੋਭਾ ਨਹੀਂ ਸਨ ਦਿੰਦੇ ਉਹ ਵੀ ਸ਼ਬਦ ਬੋਲਦੇ ਰਹੇ, ਤੇ ਅੱਜ ਜਿਵੇਂ ਇਕੱਠੇ ਹੋ ਗਏ ਨੇ, ਇਹ ਉਹਨਾਂ ਨੂੰ ਸਵਾਲ ਕਰਿਆ ਜੇ।
ਸੱਚ ਸਾਹਿਬ, ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤੇ ਅੰਮ੍ਰਿਤਸਰ ਵਿੱਚ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਹੁਣ ਵੀ ਆਮ ਆਦਮੀ ਪਾਰਟੀ ਨੂੰ ਨਕਾਰਦੇ ਹੋਏ ਨਜ਼ਰ ਆ ਰਹੇ ਨੇ। ਮਜੀਠੇ ਦੇ ਵਿੱਚ ਹੈ ਲੋਕ ਜਿਹੜੇ ਲਗਾਤਾਰ ਹੀ ਸ਼ਾਮਲ ਹੋ ਰਹੇ ਨੇ ਔਰ ਤੁਹਾਡੀ ਅਗਵਾਈ ਦੇ ਵਿੱਚ ਜਿਹੜੇ ਸ਼ਾਮਲ ਹੋ ਰਹੇ ਨੇ?
ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਆ ਰਹੇ ਨੇ, ਪਰ ਅਸੀਂ ਸਿਰਫ ਜ਼ਿਆਦਾ ਉਹਨਾਂ ਵਾਂਗੂ ਡਰਾਮੇਬਾਜ਼ੀ ਨਹੀਂ ਕਰਦੇ ਕਿ ਉਹ ਪੁਰਾਣੀ ਉਹਦੇ ਵਿੱਚ ਹੀ ਪਾ ਪਾ ਕੇ ਸਰੋਪੇ ਪਾ ਪਾ ਲੋਕਾਂ ਨੂੰ ਦੱਸਣਾ ਚਾਹੁੰਦੇ ਸਾਡੇ ਆ ਗਏ, ਸਾਡੇ ਆ ਗਏ, ਸਾਡੇ ਆ ਗਏ। ਆ ਜਿਹੜਾ ਤੁਹਾਨੂੰ ਸਾਡਾ ਇਕੱਠ ਸੀ, ਇਹ ਕੀ ਸਾਬਤ ਕਰਦਾ ਹੈ? ਅਸੀਂ ਉਹ ਨਹੀਂ ਕਰਦੇ ਵੀ ਉਹਦੇ ਫੜ ਕੇ ਉਹਦੇ ਗਲ ਪਰਨਾ ਪਾਤਾ, ਉਹਦੇ ਗਲ ਪਰਨਾ ਪਾਤਾ। ਇਹਨਾਂ ਦੀ ਦੌੜ ਲੱਗੀ ਹੈ ਆਪਸ ਦੇ ਵਿੱਚ ਪਰਨੇ ਪਾ ਪਾ ਕੇ ਹੀ। ਲੇਕਿਨ ਗੱਲ ਪਰਨਿਆਂ ਦੀ ਨਹੀਂ, ਗੱਲ ਇੱਥੇ ਹੁੰਦੀ ਹੈ। ਲੋਕਾਂ ਨੇ ਮਨ ਬਣਾ ਲਏ ਨੇ ਕਿ ਉਹਨਾਂ ਨੇ ਮੋਦੀ ਨੂੰ ਭਜਾਉਣਾ ਹੈ।
ਅਕਾਲੀ ਦਲ ਕੋਲੋਂ ਵੀ ਉਹਨਾਂ ਨੇ ਬਦਲੇ ਲੈਣੇ ਨੇ ਤੇ ਉਹਨਾਂ ਨੇ ਜਿਹੜੇ ਪਿਛਲੇ ਸਤਾਈ ਮਹੀਨਿਆਂ ਦੇ ਵਿੱਚ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ, ਉਹਨਾਂ ਨੂੰ ਵੀ ਉੱਥੋਂ ਬਦਲਾ ਲੈਣਾ।
ਜਦੋਂ ਲੋਕਾਂ ਨੂੰ ਮਿਲਦੇ ਹੋ, ਲੋਕ ਕਿਹੜੇ ਮੁੱਦੇ ਦੇ ਉੱਤੇ ਜਿਹੜਾ ਭਟਕਦੇ ਹੋਏ ਨਜ਼ਰ ਆਉਂਦੇ ਆ ਆਮ ਆਦਮੀ ਪਾਰਟੀ ਤੇ ਖਾਸ ਤੌਰ ਤੇ?
ਅਸੀਂ ਪੇਂਡੂ ਖੇਤਰ ਨਾਲ ਜ਼ਿਆਦਾਤਰ ਸੰਬੰਧ ਰੱਖਦੇ ਹਾਂ। ਪਿੰਡਾਂ ਦੇ ਵਿੱਚ ਜਿਹੜੀ ਕਿਸਾਨੀ ਦਾ ਮਸਲਾ ਹੈ ਉਹ ਬੜਾ ਵੱਡਾ ਹੈ। ਮਜ਼ਦੂਰਾਂ ਦੇ ਨਾਲ ਜੋ ਲੋਕਾਂ ਨਾਲ, ਕਿਸਾਨ ਨਾਲ, ਗਰੀਬ ਨਾਲ ਵਾਅਦੇ ਕੀਤੇ ਸਨ, ਉਹ ਪੂਰੇ ਨਹੀਂ ਇਹਨਾਂ ਨੇ ਕੀਤੇ। ਤੇ ਸਭ ਤੋਂ ਵੱਡਾ ਜਿਹੜਾ ਮੁੱਦਾ ਉਹ ਨਸ਼ੇ ਦਾ ਮੁੱਦਾ ਹੈ ਕਿ ਲੋਕ ਕਹਿੰਦੇ ਨੇ ਥੋੜ੍ਹੀ ਖਾ ਲਵਾਂਗੇ, ਔਖੇ ਹੋ ਕੇ ਕਮਾ ਲਵਾਂਗੇ, ਪਰ ਜਿਹਦਾ ਜਵਾਨ ਪੁੱਤ ਚਲਾ ਜਾਂਦਾ ਹੈ ਉਹਨੂੰ ਪੁੱਛ ਕੇ ਵੇਖੋ। ਨਸ਼ਾ ਜਿਹੜਾ ਹੈ ਉਹ ਕਰਿਆਨੇ ਵਾਲੀਆਂ ਦੁਕਾਨਾਂ ਤੋਂ ਵੀ ਗਲੀ ਗਲੀ ਹੱਟੀ ਹੱਟੀਓਂ ਮਿਲ ਰਿਹਾ ਹੈ। ਲੋਕਾਂ ਦੀ ਮੰਗ ਹੈ ਕਿ ਨਸ਼ਾ ਖਤਮ ਹੋਣਾ ਚਾਹੀਦਾ।
ਸੱਚਰ ਸਾਹਿਬ, ਅੱਜ ਵੀ ਤੁਸੀਂ ਨਸ਼ੇ ਦੀ ਗੱਲ ਕੀਤੀ, ਅੱਜ ਵੀ ਇੱਕ ਬੱਚੇ ਦੀ ਮੌਤ ਹੋਈ ਹੈ ਅੰਮ੍ਰਿਤਸਰ ਦੇ ਵਿੱਚ ਓਵਰਡੋਜ਼ ਕਰਕੇ, ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਖੁਦ ਕਹਿ ਰਹੇ ਨੇ ਕਿ ਉਹਨਾਂ ਦੇ ਹੀ ਮੰਤਰੀ ਜਿਹੜੇ ਨੇ ਉਹ ਵਕਾ ਰਹੇ ਨੇ। ਕੀ ਲੱਗਦਾ ਕਿ ਨਸ਼ਾ ਖਤਮ ਹੋ ਪਾਏਗਾ ਪੰਜਾਬ ਦੇ ਵਿੱਚ?
ਮੈਂ ਸਮਝਦਾ ਜਿੰਨੀ ਦੇਰ ਸਰਕਾਰਾਂ ਇਹਦੇ ਬਾਰੇ ਸੀਰੀਅਸ ਨਹੀਂ ਹੁੰਦੀਆਂ ਉਨੀ ਦੇਰ ਖਤਮ ਨਹੀਂ ਹੋ ਸਕਦਾ। ਵਿਜੇ ਕੁੰਵਰ ਪ੍ਰਤਾਪ ਦਾ ਇਹ ਕਹਿਣਾ ਕਿ ਪੁਲਿਸ ਦੇ ਦੋ ਅਫਸਰ ਜਿਨ੍ਹਾਂ ਨੂੰ ਰਾਘਵ ਚੱਢਾ ਦੀ ਸ਼ਹਿ ਪ੍ਰਾਪਤ ਹੈ, ਉਹ ਜਿਹੜੇ ਨੇ ਉਹ ਨਸ਼ੇ ਇਨਵੋਲਵਡ ਨੇ, ਕਿਉਂ ਨਹੀਂ ਉਹਨਾਂ ਤੇ ਐਕਸ਼ਨ ਲਿਆ ਗਿਆ? ਮੈਂ ਸਮਝਦਾ ਕਿ ਇਹਦੇ ਤੇ ਚੋਣ ਕਮਿਸ਼ਨ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਉਹਨਾਂ ਅਫਸਰਾਂ ਦੇ ਉੱਤੇ ਵੀ, ਤੇ ਜਾਂ ਤੇ ਫਿਰ ਕੰਵਰ ਵਿਜੇ ਕੁੰਵਰ ਪ੍ਰਤਾਪ ਜੀ ਝੂਠੇ ਨੇ ਤੇ ਜਾਂ ਉਹਨਾਂ ਦੀ ਗੱਲ ਗਲਤ ਹੈ।
ਲੇਕਿਨ ਤੁਸੀਂ ਹੁਣ ਵੀ ਬਹੁਤ ਮਿਹਨਤ ਕਰ ਰਹੇ ਹੋ, ਕੀ ਲੱਗਦਾ ਕਿ ਉਹਦਾ ਜਿਹੜਾ ਵਾ ਜੋ ਫਲ ਹੈ ਉਹ ਮਿਲੇਗਾ ਤੁਹਾਨੂੰ? ਕਿਉਂਕਿ ਤੁਸੀਂ ਹਰ ਵਾਰੀ ਬਹੁਤ ਮਿਹਨਤ ਕਰਦੇ ਹੋ, ਲੇਕਿਨ ਜਿਹੜਾ ਜਦੋਂ ਤੁਹਾਡਾ ਸਮਾਂ ਆਉਂਦਾ ਉਦੋਂ ਕਿਸੇ ਨਾ ਕਿਸੇ ਹੋਰ ਦੇ ਜਿਹੜੀ ਟਿਕਟ ਜਿਹੜੀ ਉਹਨੂੰ ਦੇ ਦਿੱਤੀ ਜਾਂਦੀ ਹੈ। ਕੀ ਲੱਗਦਾ ਕਿ ਤੁਹਾਡਾ ਕਦੋਂ ਤੁਹਾਡੀ ਸੱਚਰ ਸਾਹਿਬ ਬਣੀ ਜਾਏਗੀ? ਕਿਉਂਕਿ ਤੁਸੀਂ ਤੇ ਪਰਿਵਾਰ ਨੂੰ ਨਾਲ ਲੈ ਕੇ ਚੱਲਦੇ ਹੋ, ਲੇਕਿਨ ਪਰਿਵਾਰ ਜਦੋਂ ਕਹਿੰਦਾ ਟਿਕਟ ਮਿਲੇ ਉਦੋਂ ਟਿਕਟ ਨਹੀਂ ਤੁਹਾਨੂੰ ਦਿੱਤੀ ਜਾਂਦੀ।
ਤੁਸੀਂ ਫਲ ਕਿਹਨੂੰ ਕਹਿੰਦੇ ਹੋ? ਤੁਸੀਂ ਫਲ ਕਹਿੰਦੇ ਹੋ ਚੇਅਰਮੈਨ ਹੀ ਮਿਲ ਜਾਏ, ਟਿਕਟ ਮਿਲ ਜਾਏ, ਐਮਐਲਏ ਬਣ ਜਾਏ, ਮੰਤਰੀ ਬਣ ਜਾਏ? ਨਹੀਂ, ਇਹਨੂੰ ਫਲ ਕਹਿੰਦੇ ਨੇ। ਆਹ ਜਿਹੜਾ ਅਸੀਂ ਸਾਰੀ ਉਮਰ ਕਮਾਈ ਕੀਤੀ ਆ, ਅਸੀਂ ਇੱਕ ਆਵਾਜ਼ ਮਾਰਦੇ ਆ ਤੇ ਅੱਜ ਤੁਸੀਂ ਵੇਖੋ ਕੰਮ ਦੇ ਦਿਨ ਨੇ, ਕੋਈ ਮੰਡੀ 'ਚ ਰੁੱਝਾ, ਕੋਈ ਖੇਤ 'ਚ ਰੁੱਝਾ, ਕੋਈ ਕਿਸੇ ਪਾਸੇ ਰੁੱਝਾ, ਤੇ ਅੱਜ ਹਜ਼ਾਰਾਂ ਦੀ ਗਿਣਤੀ 'ਚ ਆਏ ਨੇ। ਇਹ ਮੇਰਾ ਫਲ ਹੈ।
ਇੱਕ ਹੋਰ ਸਵਾਲ ਹੈ, ਜਾਖੜ ਸਾਹਿਬ ਨੇ ਅੱਜ ਕਿਹਾ, ਕਹਿੰਦੇ ਕਿ ਕਾਂਗਰਸ ਪਾਰਟੀ ਸਾਫ਼ ਕਰੇ ਕਿ ਚੰਡੀਗੜ੍ਹ ਸਾਡੇ ਪੰਜਾਬ ਦਾ ਹਿੱਸਾ ਬਣਦਾ ਆ, ਕਿ ਚੰਡੀਗੜ੍ਹ ਜਿਹੜਾ ਵਾ ਉੱਤੇ ਜਿਹੜਾ ਸਟੈਂਡ ਜਿਹੜਾ ਉਹ ਕਲੀਅਰ ਕਰੇ ਆਪਣਾ।
ਉਹਨਾਂ ਨੇ ਕਿਹਨਾਂ ਨੂੰ ਸਵਾਲ ਕੀਤਾ ਹੈ?
ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੂੰ।
ਇਹ ਤੇ ਬੜਾ ਪੁਰਾਣਾ ਅਕਾਲੀ ਦਲ ਦਾ ਮੁੱਦਾ ਸੀ। ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਲੈਕਸ਼ਨ ਹੀ ਇਸ ਮੁੱਦੇ ਤੇ ਲੜਦੇ ਰਹੇ। ਜਦੋਂ ਉਹ ਆਪੋਜੀਸ਼ਨ ਹੁੰਦੇ ਸਨ ਜਾਂ ਉਹ ਪਾਣੀਆਂ ਦੇ ਮੁੱਦੇ ਤੇ ਲੜਦੇ ਹੁੰਦੇ ਸੀ, ਤੇ ਜਾਂ ਉਹ ਕਹਿੰਦੇ ਸੀ ਚੰਡੀਗੜ੍ਹ ਪੰਜਾਬ ਨੂੰ ਦੇ ਦਿਓ, ਤੇ ਜਾਂ ਕਹਿੰਦੇ ਸੀ ਪੰਥ ਖਤਰੇ 'ਚ ਹੈ। ਤਿੰਨਾਂ ਗੱਲਾਂ ਤੋਂ ਇਲੈਕਸ਼ਨ ਲੜਦੇ ਸੀ। ਹੁਣ ਮੈਂ ਸਮਝਦਾ ਕਿ ਬੀਜੇਪੀ ਵਾਲਿਆਂ ਨੂੰ ਕੋਈ ਪਿੰਡਾਂ 'ਚ ਵੜਨ ਨਹੀਂ ਦਿੰਦਾ, ਇਸ ਕਰਕੇ ਇਹ ਵੀ ਉਹਨਾਂ ਦੀ ਨਕਲ ਮਾਰਦੇ ਨੇ ਵੀ ਅਸੀਂ ਸ਼ਾਇਦ ਬਾਦਲ ਸਾਹਿਬ ਦਾ ਮੁੱਦਾ ਇਹੋ ਜਿਹਾ ਲੈ ਕੇ ਤੇ ਪਿੰਡਾਂ 'ਚ ਜਾਣ ਵਾਲੇ ਬਣੀਏ, ਪਰ ਮੇਰਾ ਖਿਆਲ ਹੈ ਕਿ ਲੋਕਾਂ ਨੇ ਬੀਜੇਪੀ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ।
ਪੈਰ ਥੱਲੇ ਸੇਕ ਲੱਗਦਾ ਪਿਆ ਤੁਹਾਨੂੰ? ਲੱਗਦਾ ਬੀਜੇਪੀ ਦੇ ਪੈਰਾਂ ਥੱਲੇ ਸੇਕ ਨਜ਼ਰ ਆ ਰਿਹਾ?
ਤੁਹਾਨੂੰ ਜ਼ਿਆਦਾ ਮੀਡੀਆ ਵਾਲਿਆਂ ਨੂੰ ਜ਼ਿਆਦਾ ਪਤਾ ਲੱਗਦਾ ਪਿਆ ਕਿਹੜੇ ਪਿੰਡ ਵਿੱਚ ਉਹਨਾਂ ਨੂੰ ਜਾ ਕੇ ਤੇ ਕੋਈ ਹਾਰ ਪੈਂਦੇ ਨੇ। ਮੈਂ ਸਮਝਦਾ ਪਾਥੀਆਂ ਪੈਣ ਡੀਆਂ ਨੇ, ਪਰ ਮੈਂ ਤੁਹਾਡੇ ਕੈਮਰੇ ਦੇ ਰਾਹੀਂ, ਮੀਡੀਆ ਦੇ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਵੀ ਉਹਨਾਂ ਨਾਲ ਗੁੱਸਾ ਕੱਢਿਆ ਜੇ, ਭਾਈ ਪਾਥੀਆਂ ਨਾ ਮਾਰਿਆ ਜੇ।
ਲੇਕਿਨ ਅੱਜ ਜਿਹੜਾ ਕਿਸਾਨਾਂ ਵੱਲੋਂ ਇੱਕ ਹੋਰ ਵੱਡਾ ਫੈਸਲਾ ਲਿੱਤਾ ਗਿਆ, ਉਹਨਾਂ ਕਿਹਾ ਕਿ ਰੇਲ ਟਰੈਕ ਅਸੀਂ ਖਾਲੀ ਕਰ ਰਹੇ ਹਾਂ ਤਾਂ ਜੋ ਕਿ ਆਮ ਲੋਕ ਜਿਹੜੇ ਆ ਉਹ ਖਰਾਬ ਨਾ ਹੋਣ। ਕੀ ਲੱਗਦਾ ਕਿ ਇਹ ਵਧੀਆ ਇਨੀਸ਼ੀਏਟਿਵ ਹੈ ਕਿਸਾਨਾਂ ਵੱਲੋਂ?
ਕਿਸਾਨਾਂ ਦੇ ਸਾਰੇ ਜਿਹੜੇ ਉਹਨਾਂ ਦੀਆਂ ਮੰਗਾਂ ਨੇ ਉਹ ਜਾਇਜ਼ ਨੇ, ਉਹਨਾਂ ਦੇ ਜਿਹੜੇ ਜੋ ਉਹ ਆਪਣਾ ਧਰਨੇ ਦੇ ਰਹੇ ਨੇ ਉਹਨਾਂ ਦੇ ਜਾਇਜ਼ ਨੇ, ਪਰ ਲੇਕਿਨ ਕਿਤੇ ਨਾ ਕਿਤੇ ਸਿਆਣੇ ਨੇ, ਉਹ ਸੋਚਦੇ ਨੇ ਵੀ ਕਿਹਦੇ ਨਾਲ ਪਬਲਿਕ ਜਿਹੜੀ ਆ ਉਹਦੀ ਸਿੰਪਥੀ ਵੀ ਹੋਣੀ ਜ਼ਰੂਰੀ ਹੈ ਵੀ ਲੋਕ ਤੰਗ ਨਾ ਹੋਣ।
ਪਿਛਲੀ ਵਾਰ ਲੋਕ ਸਭਾ ਦੇ ਵਿੱਚ ਮਜੀਠਾ ਤੋਂ ਜਿੱਤ ਪ੍ਰਾਪਤ ਹੋਈ ਸੀ, ਇਸ ਵਾਰ ਜਿੱਤ ਪ੍ਰਾਪਤ ਹੈ ਜੀ ਲ- ਹੋਏਗੀ ਕਿਤੇ ਔਰ ਕਿੰਨੀ ਲੀਡ ਲੱਗਦਾ ਤੁਹਾਨੂੰ ਐਤਕੀ ਮਿਲੇਗੀ ਜੀ?
ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਸਕਦਾ ਕਿ ਮਜੀਠੇ ਦੇ ਵਿੱਚੋਂ ਐਤਕੀ ਕਾਂਗਰਸ ਵੱਡੀ ਗਿਣਤੀ ਦੇ ਨਾਲ ਕਾਂਗਰਸ ਪਾਰਟੀ ਦੂਜੀਆਂ ਪਾਰਟੀ ਨਾਲੋਂ ਅੱਗੇ ਜਾਏਗੀ।
ਸੱਚਰ ਸਾਹਿਬ, ਤੁਸੀਂ ਉਂਗਲਾਂ ਤੇ ਗਿਣੀ ਹੁੰਦੀ ਹੈ ਲੀਡ, ਤੁਸੀਂ ਦ- ਦੱਸ ਸਕਦੇ ਹੋ ਡਾਟਾ ਕਿ ਕਿੰਨਾ ਕੁ ਹੋ ਸਕਦਾ?
ਇਹ ਤੁਸੀਂ ਚਾਰ ਤਰੀਕ ਨੂੰ ਆ ਜਾਓ, ਤੁਹਾਨੂੰ ਕੱਲੇ ਕੱਲੇ ਦੱਸ ਦਿਆਂਗਾ ਕਿੰਨੀ ਲੀਡ ਆ ਜਾਏਗੀ।
ਸੋ ਇਹ ਸਨ ਭਗਵੰਤ ਪਾਲ ਸਿੰਘ ਸੱਚਰ, ਜਿਨ੍ਹਾਂ ਵੱਲੋਂ ਅੱਜ ਅੰਮ੍ਰਿਤਸਰ ਦੇ ਮਜੀਠਾ ਹਲਕੇ ਵਿੱਚ, ਕਿਉਂਕਿ ਇਹ ਬਹੁਤ ਵੱਡਾ ਹੌਟ ਸੀਟ ਜਿਹੜੀ ਆ ਉਹ ਮੰਨੀ ਜਾਂਦੀ ਹੈ, ਜਿਸ ਨੂੰ ਲੈ ਕੇ ਅੱਜ ਇੱਥੇ ਵੱਡੀਆਂ ਰੈਲੀਆਂ ਜਿਹੜੀਆਂ ਨੇ ਉਹ ਕਰਵਾਈਆਂ ਗਈਆਂ ਨੇ ਅਤੇ ਹੁਣ ਅ, ਸੱਚਰ ਸਾਹਿਬ ਅਤੇ ਨਾਲ ਹੀ ਅ, ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਸਨ ਤੇ ਭਰਵੀਂ ਮੀਟਿੰਗ ਨੂੰ ਜਿਹੜਾ ਹੈ ਉਹਨਾਂ ਵੱਲੋਂ ਸਵਾ- ਅ, ਜਿਹੜਾ ਹੈ ਉਹ ਸ਼- ਵਿੱਚ ਸ਼ਾਮਲ ਹੋਇਆ ਗਿਆ ਤੇ ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਮਜੀਠੇ ਦੇ ਵਿੱਚ ਬਹੁਤ ਵੱਡੀ ਲੀਡ ਜਿਹੜੀ ਹੈ ਕਾਂਗਰਸ ਨੂੰ ਮਿਲਦੀ ਹੋਈ ਨਜ਼ਰ ਆਏਗੀ ਤੇ ਜੋ ਲਾਲੀ ਮਜੀਠੀਆ ਤੇ ਬਿਕਰਮ ਸਿੰਘ ਮਜੀਠੀਆ ਦੇ ਵਿੱਚ ਆਪਸ ਦੇ ਵਿੱਚ ਜੋ ਜੁਆਇਨ ਕੀਤਾ ਗਿਆ ਹੈ, ਉਸ ਨੂੰ ਲੈ ਕੇ ਵੀ ਉਹਨਾਂ ਵੱਲੋਂ ਤਿੱਖੇ ਤੰਜ ਜਿਹੜੇ ਨੇ ਉਹ ਕੀਤੇ ਗਏ ਨੇ। ਕੈਮਰਾਮੈਨ ਮਜਦਨਾ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।